ਸਰ ਅਜੂ ਭਾਰਤ ਦੇ ਵਿੱਚ ਇੱਕ ਬਹੁਤ ਹੀ ਮਹਾਨ ਸਾਡੇ ਹਸਤੀ ਬਾਬਾ ਸਾਹਿਬ ਅਜਿਹੇ ਦਿਨ ਸਾਨੂੰ ਛੱਡ ਕੇ ਚਲੇ ਗਏ ਸੀ ਉਹਨਾਂ ਦੇ ਜਾਣ ਤੋਂ ਤਕਰੀਬਨ 68 ਸਾਲ ਬਾਅਦ ਵੀ ਅੱਜ ਵੀ ਉਹਨਾਂ ਦੀ ਕਮੀ ਮਹਿਸੂਸ ਹੁੰਦੀ ਹੈ ਉਹਨੂੰ ਦਿੱਤਾ ਹੱਕ ਨਾਲ ਅੱਜ ਭਾਰਤ ਬਲੰਦੀਆਂ ਨੇ ਝੂਰਿਆ ਵਾ ਜੋ ਉਹਨਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਉਹਨਾਂ ਨੇ ਹਰ ਪਿਛੜੇ ਨੂੰ ਜੋ ਹੱਕ ਦਿੱਤਾ ਉਹਦੇ ਕਰਕੇ ਅੱਜ ਪੱਖਪਾਤ ਤੋਂ ਭਾਰਤ ਬਹੁਤ ਦੂਰ। ਤੁਸੀਂ ਦੇਖੋ ਅੱਜ ਵੱਡੇ-ਵੱਡੇ ਧਾਰਿਆਂ ਦੇ ਉੱਤੇ ਐਸਸੀ ਸਮਾਜ ਪਾਲਮਿਕੀ ਸਮਾਜ ਦੇ ਬੰਦੇ ਜੋ ਵੱਡੇ-ਵੱਡੇ ਚੀਰਾ ਮੱਲੀ ਹੋਈਆਂ ਨੇ ਸਾਡੇ ਸਰਕਾਰ ਦੇ ਵਿੱਚ ਇਹ ਹੱਕ ਸਾਨੂੰ ਬਾਬਾ ਸਾਹਿਬ ਦਿੱਤਾ ਵਾ। ਉਹਨਾਂ ਨੇ ਬਹੁਤ ਵੱਡੀ ਕੁਰਬਾਨੀ, ਬਹੁਤ ਵੱਡਾ ਬਲੀਦਾਨ ਸਾਡੇ ਭਾਰਤ ਨੂੰ ਹਰ ਇੱਕ ਪੱਖ ਨਾਲ ਜੋ ਉਹਨਾਂ ਨੇ ਭਾਰਤ ਨੂੰ ਦਾ ਮਾਣ ਵਧਾਇਆ ਵਾ ਉਹ ਬਹੁਤ ਹੀ ਤਾਰੀਫ ਦੇ ਕਾਬਿਲ ਆ ਜੀ ਸੋ ਅੱਜ ਉਹਨਾਂ ਦੇ 69 ਸਾਲ ਤਬ ਛੋੜਾ ਪੂਰੇ ਹੋਣ ਤੇ ਅਸੀਂ ਉਹਨਾਂ ਸ਼ਰਧਾਂਜਲੀ ਦਿੱਤੀ ਆ ਤੇ ਮੇਰੇ ਨਾਲ ਸਮੇ ਸਿੰਘ ਬਿਰਲਾ ਜੀ ਬਾਕੀ ਹੋਰ ਰੱਥੀ ਰਾਮ ਜੀ ਬਾਕੀ ਹੋਰ ਪ੍ਰਵਾਨ ਦੇ ਸਜਣੇ ਉੱਥੇ ਬੈਠੇ ਆ ਸਮਾਜ ਦੇ ਉਹਨਾਂ ਦਾ ਜੀਐਮ ਐਂਡ ਮੈਨੇਜ ਫੰਡ ਦਾ ਕਿ ਮੇਰੇ ਦੋ ਸ਼ਬਦ ਉਹਨਾਂ ਨੂੰ 25 ਸ਼ਰਧਾਂਜਲੀ ਦੇ ਸਕਦੇ ਨੇ ਕਿਉਂਕਿ ਬਹੁਤ ਵੱਡਾ ਕਰਤਾਰ ਅਨ ਉਹਦਾ ਕਰਦਾਰ ਮੇਰਾ ਨਹੀਂ ਹੈ ਕਿ ਮੈਂ ਉਹਨਾਂ ਨੂੰ ਬਾਰੇ ਵੱਤੂ ਬਦ ਕਹਿਫਕੋ ਸੋ ਉਹਨਾਂ ਦੀ ਜੋ ਸਾਡੇ ਯੋਗਦਾਨ ਨੂੰ ਸਲੂਟ ਆ ਤੇ ਇਹਦੇ ਨਾਲ ਹੀ ਮੈਂ ਇੱਕ ਨਾਰਾ ਲਾ ਕੇ ਆਪਣੀ ਗੱਲ ਖਤਮ ਕਰ ਚੋਣਾ ਜੈ ਭੀਮ ਜੈ ਬਾਲ ਜੀ ਮिला जी ਕੀ ਕਹਿਣਾ ਤੁਹਾਨੂੰ ਅੱਜ 6 ਤ੍ਰਿਕ ਨੂੰ ਭਾਰਤ ਰਤਨ बाबा साहब डॉक्टर भीमराव अंबेडकर जी ਸਾਨੂੰ ਛੱਡ ਕੇ ਇਸ ਦੁਨੀਆ ਤੋਂ ਰੁਖਸ਼ਤ ਹੋ ਗਏ ਸੀ ਉਹਨਾਂ ਦੀ ਜਿਹੜੀ ਕਮੀ ਹੈ ਉਹ ਭਾਰਤ ਦੇ ਵਿੱਚ ਪੂਰੀ ਨਹੀਂ ਹੋ ਸਕਦੀ ਹੈ बाबा साहब ਦੇ ਬਾਰੇ ਅੱਜ ਅਸੀਂ ਇੱਕ ਗੱਲ ਕਵਾਂਗੇ ਕਿ ਉਹਨਾਂ ਨੇ ਸਨਮਾਨ ਸੰਵਿਧਾਨ ਦੀ ਜਿਹੜੀ ਰਚਨਾ ਕੀਤੀ ਹੈ ਉਸ ਨੂੰ ਸਾਰੇ ਦੁਨੀਆ ਨੇ ਮੰਨਿਆ ਤੇ ਅਸੀਂ ਅੱਜ ਇਸ ਮੌਕੇ ਤੇ ਇੱਕ ਪ੍ਰਤੀਗਿਆ ਕਰਨ ਕਰਦੇ ਆ ਕਿ 바ਵਾ ਸਾਹਿਬ ਦੀ ਸ਼ਾਨ ਤੇ 바ਵਾ ਸਾਹਿਬ ਦੇ અપਮਾਨ ਨੂੰ ਕਦੇ ਬਰਦਾਸ਼ਤ ਨਹੀਂ ਕਰਾਂਗੇ ਤੇ ਸੰਵਿਧਾਨ ਜਿਹੜਾ ਸਾਡਾ ਭਾਰਤ ਦਾ ਸੰਵਿਧਾਨ ਹੈ 바ਵਾ ਸਾਹਿਬ ਨੇ ਰੋਣੇ ਜਿਹੜਾ ਸਾਨੂੰ ਦਿੱਤਾ ਉਸ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸ਼ਖਸੀਅਤ ਚਾਹੇ ਉਹ ਪ੍ਰਧਾਨ ਮੰਤਰੀ ਜੀ ਕਿਉਂ ਨਾ ਹੋਣ ਅਸੀਂ ਸੰਵਿਧਾਨ ਨੋ ਕਿਸੇ ਵੀ ਤਰ੍ਹਾਂ ਦੀ ਠੇਸ ਨਹੀਂ ਪਹੁੰਚਣ ਦੇਵਾਂਗੇ ਇਹ ਅਸੀਂ ਪ੍ਰਤੀਜ्ञਾ ਕਰਦੇ ਹਾਂ ਤੇ ਸਮst ਭਾਰਤ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਹਾਂ ਖਾਸ ਕਰ ਮਹਿਲਾਵਾਂ ਸ਼੍ਰੀ ਗੁਰ ਕਾਸ਼ਟੂਰ ਟਾਈਪ ਤੇ ਬੈਕਵਰਡ ਕਲਾਸ ਦੇ ਜਿਹੜੇ ਲੋਕ ਨੇ ओबीसी ਲੋਕ ਨੇ ਕਿ ਉਹ ਵਾ ਸੰਵਿਧਾਨ ਦੀ ਰੱਖਿਆ ਕਰਨ ਵਾਸਤੇ ਤਿਆਰ ਹੋਣ ਜੈ ਭੀਮ ਜੈ ਭਾਰਤ ਜੈ ਸੰਵਿਧਾਨ ਠੀਕ ਹੈ